ਸਾਰਾ ਦਿਨ ਭੰਡੇਰੀ ਨਹੀਂ ਲੋਟ ਆਉਂਦੀ, ਖਾ ਲਿਆ ਪਕਾ ਲਿਆ। ਵੇ ਤੂੰ ਕਿੱਧਰ ਚੱਕ ਲਿਆ ਮੂੰਹ ਹੁਣ?
ਭਾਬੀ ਖੇਤ ਹੀ ਜਾ ਕੇ ਆਉਣਾ ਮੈਂ।
ਖੇਤ ਜਾ ਕੇ ਆਉਣਾ, ਮੇਰਾ ਕੰਮ ਹੋਰ ਵੀ ਪਿਆ ਹੈ। ਉਹ ਡੰਗਰਾਂ ਨੂੰ ਸੰਨੀ ਕਰਦੇ ਬਾਹਰ ਕੱਢ ਕੇ ਪਹਿਲਾਂ ਉਹਨਾਂ ਨੂੰ।
ਬਾਈ ਨੂੰ ਕਹਦੇ ਆਪੇ ਕਰ ਦੂਗਾ, ਮੈਨੂੰ ਨਹੀਂ ਪਤਾ। ਮੈਂ ਤਾਂ ਖੇਤ ਮੋਟਰ ਬੰਦ ਕਰਕੇ ਨਾ ਉਸ ਤੋਂ ਬਾਅਦ ਗਰਾਊਂਡ ਜਾਊਂਗਾ ਮੈਂ ਤਾਂ।
ਬਾਈ ਦੀ ਸੰਨੀ ਕਰੀ ਹੋਈ ਭਰ ਲਈ ਬਾਲਟੀਆਂ ਸ਼ਾਮ ਨੂੰ।
ਕੋਈ ਗੱਲ ਨੀ, ਬਾਈ ਨੂੰ ਫੋਨ ਕਰਦੇ। ਬਾਈ ਤੇਰੀ ਇੰਨੀ ਵੀ ਨਹੀਂ ਮੰਨਦਾ ਆ।
ਆ ਤੇ ਤੂੰ ਕਿੰਨੀ ਕੁ ਮੰਨਦਾ?
ਆਹੀ ਤਾਂ ਮੇਰੇ ਹੱਸਣ ਖੇਡਣ ਦੇ ਦਿਨ ਨੇ, ਵਿਆਹ ਕਰਾ ਕੇ ਤਾਂ ਫਸ ਜਾਂਦਾ ਭਾਬੀ ਬੰਦਾ। ਅੱਜ ਇਹ ਬਾਈ ਫਸ ਰਿਹਾ, ਮੈਨੂੰ ਨਹੀਂ ਪਤਾ, ਤੂੰ ਬਾਈ ਨੂੰ ਕਹਦੇ ਆਪੇ ਕਰ ਲੂਗਾ। ਮੈਂ ਤਾਂ ਚੱਲਿਆ ਗਰਾਊਂਡ ਆਪਦਾ।
ਵੇ ਆ ਬਾਈ ਦੀ ਸੰਨੀ ਕਰੀ ਹੋਈ ਭਰ ਲਈ ਬਾਲਟੀਆਂ ਸ਼ਾਮ ਨੂੰ, ਕਰ ਲੇਗਾ ਬਾਈ ਨਾਲੇ ਹੋਰ। ਸੰਨੀ ਕਰਦੀ ਮੈਂ ਵੀ ਨਹੀਂ, ਆਪ ਤੇ ਤੇਰਾ ਵਾਂਗੂ ਫਿਰਦੇ ਰਹਿੰਦੇ, ਮੇਰੇ ਨਾਲ ਸਿਆਪਾ ਪਾਇਆ ਹੋਇਆ, ਮੈਂ ਤਾਂ ਫਸ ਗਈ ਸਗੋਂ।
ਮੈਨੂੰ ਨਹੀਂ ਪਤਾ, ਫਿਰ ਆਪੇ ਕਰ ਲਓ ਆਪਦਾ।
ਜੱਬ ਖਾਨਾ ਤੁਹਾਡੇ ਨਾਲ ਇਹ ਪਾਸਾ ਕਰਨਾ ਹੀ ਪੈਣਾ ਮੈਨੂੰ। ਸਿਆਪਾ ਖਾਨਾ ਹਜੇ ਆਹ ਢੇਰ ਲੱਗਿਆ ਪੈਟਾਂ ਦਾ। ਆ ਛੋਟੜੇ ਨੂੰ ਕਿਹਾ ਸੀ, ਉਹ ਨਹੀਂ ਮੰਨਦਾ ਹੈਗਾ, ਉਹ ਅੱਡ ਨਿਕਲ ਜਾਂਦਾ ਕਿਸੇ ਪਾਸੇ ਨੂੰ। ਮੇਰਾ ਤਾਂ ਇੰਝ ਹੀ ਕਰਦਾ ਇਹਨਾਂ ਤੋਂ ਹੀ ਚੁਕਾਵਾਂ ਸਾਰੇ। ਮੈਂ ਕਿਉਂ ਮੱਥਾ ਮਾਰੀ ਜਾਂਦੀ ਆ, ਦਫਾ ਹੋਣ ਦੇ ਪਰਾਂ, ਮੈਨੂੰ ਤਾਂ ਸਿਆਪਾ ਕਰਨਾ ਹੀ ਪਊਗਾ।
ਇੱਕ ਤਾਂ ਨਾ ਇਹਨਾਂ ਦੇ ਕੰਮ ਨਹੀਂ ਮੁੱਕਦੇ, ਕੋਈ ਨਾ ਕੋਈ ਕੱਢੀ ਰੱਖੂਗੀ, ਆਹ ਲਿਆ ਦੇ, ਉਹ ਲਿਆ ਦੇ, ਜਿੰਨਾ ਮਰਜ਼ੀ ਕਰ ਲੋ, ਬਸ ਆਹ ਲਿਆ ਦੋ ਜੀ, ਉਹ ਲਿਆ ਦੋ ਜੀ। ਦੱਸ ਕੀ ਕਰੇਦਾ। ਲੈ ਓਏ ਆ ਕੋਈ ਝਾੜੂ ਮਾਰਨ ਦਾ ਟਾਈਮ ਹੈ?
ਕਿਉਂ
ਕਹਿੰਦੀ ਆ,
ਨਾ ਤੂੰ ਆ ਕਿਵੇਂ ਜੇ ਆਹ ਚ ਟੰਗੀ ਫਿਰਦਾ, ਵੱਡਾ ਸਲਮਾਨ ਖਾਨ ਬਣਿਆ ਫਿਰਦਾ ਤੂੰ। ਇੱਕ ਪਾਸਾ ਤਾਂ ਤਾਂ ਪੈਂਟ 'ਚ ਦੇ ਰੱਖੇ, ਇੱਕ ਬਾਹਰ ਹੈ, ਕੀ ਗੱਲ, ਕਿੱਥੋਂ ਆਇਆ ਹੁਣ ਤੂੰ?
ਕਹਿੰਦੀ ਹਾਸਾ ਆਉਂਦਾ। ਓਏ ਹੱਸੂਗੀ ਤੈਨੂੰ ਦੇਖ ਕੇ। ਆ ਤੇਰੇ ਕੋਈ ਕੰਮ ਨੇ ਜਿਹੜੇ ਕਰਨ ਲੱਗੀ ਹੋਈਆਂ ਗੀ? ਉਹ ਮੱਝਾਂ ਨੂੰ ਪੱਠੇ ਦਾ ਪਾ ਦੇ ਪਹਿਲਾਂ, ਉਹਦਾ ਮੂੰਹ ਵੱਲ ਦੇਖਣ ਲੱਗ ਰਹੀਆਂ ਨੇਗੀਆਂ।
ਅੱਛਾ ਮੈਂ ਪਾਦਾ ਪੱਠੇ ਨਾ, ਤੁਹਾਨੂੰ ਸਾਣ ਭਾਲਣਾ ਹੈ? ਹੈਂ? ਮੈਂ ਘਰ ਦੀ ਨੌਕਰਾਣੀ ਆ, ਮੈਂ ਕੰਮ ਦੇ ਘਰ, ਹਾਂ ਘਰ ਦੇ ਵੀ ਕੰਮ ਕਰਾਂ ਤੇ ਮੈਂ ਸੀਰੀ ਪਾਲੀ ਵੀ ਤੁਹਾਡਾ ਬਣਾ, ਮੈਂ ਪੱਠੇ ਪਾਵਾਂ।
ਓਏ ਮੈਨੂੰ ਕਿੱਥੇ ਸਾਹਣ ਪਾ ਲਿਆ, ਆਂਦੇ ਨੂੰ ਤਾਂ ਖਾਣ ਪੈ ਜਾਂਦੀ ਆ, ਸਾਹਣ ਪਾ ਲਿਆ, ਮੇਰਾ ਤਾਂ ਖੂਨ ਸੁਕਾਇਆ ਹੋਇਆ ਤੂੰ। ਜਾਂ ਪਹਿਲਾਂ ਪਾਣੀ ਦੀ ਘੁੱਟ ਲਿਆ ਦੇ, ਆਣ ਸਰ ਕੰਜਰ ਕਲੇਸ਼ ਕਰਨ ਲੱਗ ਜੂਗੀ।
ਖੂਨ ਤੂੰ ਨਾ ਖੂਨਦਾਨ ਕੈਂਪ 'ਚ ਤੁਰ ਜਿਆ ਕਰ, ਉਹ ਤਾਂ ਖੂਨ ਚੜਵਾ ਆਇਆ ਕਰ ਜੇ ਤੇਰਾ ਜ਼ਿਆਦਾ ਖੂਨ ਸੁੱਕਦਾ ਤਾਂ।
ਓਏ ਜੇ ਮੂੰਹ ਨਹੀਂ ਸੋਹਣਾ, ਚੱਜ ਦੀ ਗੱਲ ਤਾਂ ਕਰ ਲਿਆ ਕਰ। ਜੇ ਤੇਰਾ ਬੱਚ ਲੈਣਾ ਤੂੰ ਤਾਂ ਮੈਨੂੰ ਹਸਪਤਾਲ 'ਚ ਭਜਾ ਦੇ। ਨਾਲੇ ਗੱਲ ਕਰ ਇੱਥੇ ਕੁੱਤੇ ਭਕਾਈ ਜੀ ਨਾ ਕਰ, ਜਾ ਮੱਝਾਂ ਨੂੰ ਸੰਨੀ ਕਰਦੇ ਜਾ ਕੇ।
ਮਰਨਿਆ ਮੈਥੋਂ ਨੀ ਸਿਆਪਾ ਹੁੰਦਾ ਮਰਨਿਆ, ਤੂੰ ਕਹਿੰਦਾ ਸੋਹਣੀ ਨੀ ਹੈਗੀ ਮੈਂ, ਮੈਂ ਸਾਰੇ ਪਿੰਡ 'ਚ ਮੇਰੀ ਇਹ ਚਰਚਾ ਹੈ, ਤੁਹਾਡੇ ਘਰ ਦੇ ਵਿੱਚ ਮੈਂ ਤਾਂ ਫਸ ਗਈ ਆ ਕੇ ਕੰਜਰੋ, ਸਾਰੇ ਪਿੰਡ 'ਚ ਸੋਹਣੀ ਆ।
ਆਪ ਸੋਹਣੀ ਐ ਮਰਿਆ ਤੂੰ, ਲਾ ਲਾ ਕੇ ਪਾਊਡਰ ਜਲੂਸ ਕੱਢਿਆ ਹੋਇਆ।
ਹਾਂ
ਚੱਲ ਮੈਂ ਕਰਦਾ ਸੰਨੀ, ਆ ਚੱਕ ਕੇ ਮਾੜਾ ਜਿਹਾ ਪਾਣੀ ਪੂਣੀ ਲਿਆ ਦੇ ਮੈਨੂੰ।
ਕੱਢਿਆ ਜਲੂਸ।
ਮੈਂ ਤਾਂ ਤੇਰੇ ਵਾਸਤੇ ਸੂਟ ਲੈ ਕੇ ਆਇਆ ਸੀ ਵੀ ਚੱਲ ਬੜੀ ਖੁਸ਼ ਹੋਊਗੀ ਮੇਰੇ ਮੱਥੇ ਲੱਗ ਕੇ। ਕੱਲੇ ਗੋਰੇ ਰੰਗ ਨੂੰ ਕੀ ਮੈਂ ਚੱਟਾਂ, ਜਦੋਂ ਕਿਸੇ ਕੰਮ ਕਾਰ ਜੋਗੀ ਨਹੀਂ ਹੈਗੀ ਤੂੰ।
ਆਹੋ, ਹੁਣ ਤਾਂ ਮੈਂ ਤੈਨੂੰ ਭੈੜੀ ਲੱਗਦੀ ਆ। ਮਰਨੇ ਜਦੋਂ ਵਿਆਹ ਕਰਾਉਣਾ ਸੀ ਉਦੋਂ ਨਹੀਂ ਬੋਲਿਆ ਕੁਛ ਹੈ। ਸੜਿਆ ਹੋ ਚੁੱਪਿਆ ਅੰਬ ਕਿੱਥੇ ਮੇਰੇ ਪੱਲੇ ਪੈ ਗਿਆ।
ਦੇਖ ਲੈ ਮੇਰੇ ਸਾਲੇ ਨੂੰ ਬੋਲਣ ਦੀ ਜਮਾ ਅਕਲ ਨਹੀਂ ਹੈਗੀ। ਤੂੰ ਮੇਰੇ ਤੋਂ ਕੁੱਤਕੇ ਨਾ ਖਾ ਲਈ ਜਾ।
ਕੁੱਤਕੇ ਜਿੱਡਾ ਤਾਂ ਤੂੰ ਆਪ ਹੀ ਐ, ਕੁੱਤਕਾ ਚੱਕ ਲੇਗਾ ਜੇ ਤਾਂ ਹੀ ਮਾਰੇਗਾ, ਜੇ ਕੁੱਤਕਾ ਚੱਕੇਗਾ ਤਾਂ। ਕਿੱਥੇ ਜੱਬ ਖਾਨਾ ਪਿਆ ਐ ਇਹਦੇ ਚ।
ਆਹੋ, ਜ਼ਬਾਨ ਤਾਂ ਐਡੀ ਲੱਗੀ ਐ, ਕੰਮ ਵੇਲੇ ਤੈਨੂੰ ਮੌਤ ਪੈ ਜਾਂਦੀ ਐ।
ਆ ਵੇ ਆ ਕੀ ਚੱਕੀ ਫਿਰਦਾ ਹੈ?
ਤੇਰੀ ਮਾਂ ਦਾ ਸਿਰ ਐ, ਤੇਰੇ ਵਾਸਤੇ ਸੂਟ ਲਿਆਇਆ ਸੀਗਾ, ਤੂੰ ਤਾਂ ਅੰਦੇ ਨਾਲ ਕਲੇਸ਼ ਕਰਕੇ ਬਹਿ ਗਈ।
ਸੂਟ ਹੈ ਵੇ ਆ ਸੂਟ ਕਿੱਥੋਂ ਲਿਆ? ਕਿਸੇ ਦੀ ਤਾਰ ਤੋਂ ਲਾ ਕੇ ਲਿਆ?
ਓਏ ਤਾਰ ਤੋਂ ਕਾਨੂੰ ਲਿਆਇਆ, ਉਹ ਪਤਾ ਨਹੀਂ ਕਿਹੜੀ ਸੰਡੇ ਸੁੰਡੇ ਸੇਲ ਜੀ ਹੁੰਦੇ ਉੱਥੋਂ ਲਿਆਇਆ ਸੀਗਾ।
ਹਾਂ,
ਇਹ ਤਾਂ ਬ੍ਰਾਂਡਡ ਨੇ, ਭਾਈ ਨੇ ਕਹੇਗਾ, ਕਹਿੰਦੇ ਵੀ ਅਮਰੀਕਾ ਵਾਲੀ ਕੰਪਨੀ ਦਾ ਹੈਗਾ।
ਮਰਨਿਆ ਤੇਰਾ ਬੇੜਾ ਬਹਿ ਜੇ ਤੇਰੇ ਅਮਰੀਕਾ ਦੀ ਕੰਪਨੀ ਦਾ, ਨਾਲੇ ਤੇਰਾ। ਆ ਮਰਨਿਆ ਤਾਂ ਤੂੰ ਕਿਸੇ ਦੀ ਤਾਰ ਤੋਂ ਲਾ ਕੇ ਲਿਆਇਆ ਜਿਵੇਂ ਅਗਲੀ ਨੇ ਪੁੱ-
ਉਹ ਮੈਂ ਤਾਂ ਤੇਰੇ ਵਾਸਤੇ ਗਿਫਟ ਲੈ ਕੇ ਆਇਆ ਸੀਗਾ, ਮੈਨੂੰ ਐ ਸੀ ਵੀ ਤੇਰਾ ਵੱਡੇ ਬੁੱਢੇ ਜਿਹਾ ਹੁੰਦਾ ਹੈਗਾ, ਤੂੰ ਅੱਗੋਂ ਲੜਨ ਬਹਿ ਗਈ।
ਇੰਨਾ ਸ਼ੁਕਰ ਹੈ ਤੂੰ ਕਿਤੇ ਕਿਸੇ ਨੂੰ ਪੇਸਟੀਆਂ ਪੂਸਟੀਆਂ ਨਹੀਂ ਖਾਂਦੇ ਨੂੰ ਵੇਖ ਲਿਆ। ਮੈਨੂੰ ਲੱਗਦਾ ਉਹ ਵੀ ਤੂੰ ਕਿਸੇ ਦੇ ਅੱਗੋਂ ਚੱਕ ਲਿਆਉਂਦਾ, ਰੋਂਦਾ ਵੱਡੇ ਮਨਾਉਣ ਨੂੰ।
ਓਏ ਚੱਲ ਕੁੱਤੇ ਭਗਾਈ ਨਾ ਕਰ ਤੂੰ, ਮੈਨੂੰ ਤਾਂ ਨਹੀਂ ਕੁਝ ਖਾਣ ਨੂੰ ਦਿੱਤਾ, ਉਹ ਵਿਚਾਰੇ ਡੰਗਰਾਂ ਨੂੰ ਤਾਂ ਸੰਨੀ ਕਰ ਲਾਂ ਮੈਂ।
ਤੇ ਕਰ ਲੈ, ਮੇਰੇ ਸਿਰ ਸਹਾਨ ਹੈ।
ਆ ਤੂੰ ਤਾਂ ਮੇਕਅਪ ਜੇ ਜੋਗੀ ਰਹਿ ਗਈ, ਥੱਪ ਲੈਨੇ ਆ ਮੂੰਹ ਤੇ ਆਟਾ ਇੰਨਾ
ਮੇ ਮੇਕਅਪ ਕਿਹੜਾ ਤੂੰ ਲਿਆ ਕੇ ਦਿੰਨਾ ਮੈਨੂੰ?
ਨਾ ਹੋਰ ਤੋਂ ਲਿਆ ਕੇ ਮਾਰੋ ਮੇਰੇ ਸਲੀ ਦੇ।
ਮੈਂ ਤੂੰ ਕਾਂਕੜੀ ਛੂ ਜਿਹਾ ਹੋਰ ਨਾ ਮੇਰੇ ਤੋਂ ਲੱਤਾਂ ਬਾਹਾਂ ਤੜਵਾ ਲਈ। ਉਹ ਉਹ ਝੋਟਾ ਖਾ ਪੀ ਕੇ ਨਿਕਲ ਜਾਂਦਾ ਬਾਹਰ, ਉਹ ਨੀ ਹੱਥ ਲਾਉਂਦਾ ਕੰਮ ਨੂੰ। ਮੈਂ ਇੱਥੇ ਨੌਕਰ ਰੱਖੀ ਹੋਈ ਆ ਤੁਹਾਡੀ। ਆ ਲੈ ਜਾ ਆਪਦੀ ਕਿਤੇ ਲਾ ਕੇ ਲਿਆ ਤਾਰ ਤੋਂ ਦੇ ਆ ਕਿਸੇ ਨੂੰ, ਛਿੱਤਰ ਖਾ ਲੇਗਾ ਕਿਸੇ ਤੋਂ ਐਵੇਂ। ਰਹਿ ਗਿਆ ਤੂੰ ਵੱਡੇ ਮਨਾਣ ਮੇਰੇ। ਇਹ ਤਾਂ ਨੇਰ ਖਾਨਾ ਸਾਰਾ ਕਿਰਕ ਨਾਲ ਚੱਕੋ ਭਰ ਜਾਂਦੇ ਨੇ ਭਾਂਡੇ।
ਕੀ ਹੋ ਗਿਆ ਭਾਈ, ਬਾਹਲਾ ਹੀ ਰੌਲਾ ਜਿਹਾ ਪਾ ਰੱਖਿਆ।
ਉਹ ਚਾਚਾ ਕੁਛ ਨੀ, ਰੌਲਾ ਕੀ ਪਾਉਣਾ ਸੀਗਾ, ਤੈਨੂੰ ਪਤਾ ਤਾਂ ਹੈਗਾ ਇਹਨਾਂ 'ਚ ਨਾ ਤਾਂ ਕੋਈ ਕੰਮ ਕਰਦੇ ਨੇ ਹੈ, ਘਰ ਦੇ ਕੰਮ ਨਿਬੇੜਦੀਆਂ ਤਾਂ ਡੰਗਰਾਂ ਦੇ ਹੋ ਜਾਂਦੇ ਨੇ, ਡੰਗਰਾਂ ਦੇ ਨਿਬੇੜਦੀਆਂ ਫਿਰ ਘਰ ਦੇ ਹੋ ਜਾਂਦੇ ਨੇ।
ਹੂੰ ਹੂੰ
ਆ ਤੁਹਾਡੇ ਸਾਹਮਣੇ ਹੀ ਹੈ, ਖਾ ਪੀ ਕੇ ਬਾਹਰ ਨੂੰ ਨਿਕਲ ਜਾਂਦੇ ਨੇ, ਨਾ ਛੋਟਾ ਨਾ ਵੱਡਾ ਕੋਈ ਨੀ ਹੱਥ ਲਾਉਂਦਾ ਡੰਗਰਾਂ ਵਾਲੇ ਪਾਸੇ ਵੀ।
ਚੱਲ ਡੰਗਰ ਪਸ਼ੂ ਦਾ ਤਾਂ ਕਰਨੀ ਪੈਂਦਾ ਭਾਈ, ਡੰਗਰ ਪਸ਼ੂ ਦਾ ਤਾਂ ਹੁਣ ਸਾਰੀ ਬੁੜੀਆਂ ਹੀ ਕਰਦੀਆਂ ਨੇ। ਤੁਸੀਂ ਐਂ ਵੀ ਲੜਿਆ ਨਾ ਕਰੋ ਭਾਈ। ਮੈਂ ਤਾਂ ਐਂ ਸਾਨੂੰ ਤਾਂ ਅੱਧਾ ਰੌਲਾ ਸੁਣਦਾ ਸੀ, ਤੇਰੀ ਮਾਸੀ ਕਹਿੰਦੀ ਚੱਲ ਪਤਾ ਕਰਕੇ ਆ ਜਵਾਕ ਬੋਲੀ ਜਾਂਦੇ ਨੇ। ਮੈਂ ਕਿਹਾ ਚੱਲ ਮੈਂ ਜਾਇਆ।
ਚਾਚਾ ਬੁੜੀਆਂ ਤਾਂ ਤੁਹਾਡੇ ਵੀ ਹੈਗੀਆਂ ਨੇ, ਉਹ ਕਿੰਨਾ ਕੁ ਕਰਦੀਆਂ ਨੇ ਡੰਗਰਾਂ ਦਾ, ਤੂੰ ਹੀ ਲੱਗਿਆ ਰਹਿਣਾ ਹਰ ਵੇਲੇ ਸੰਨੀਆਂ ਸੁੰਨੀਆਂ ਕਰਨ, ਪਾਣੀ ਪਿਆਉਣ।
ਨਹੀਂ ਚੱਲ ਐਂ ਹੈ ਭਾਈ, ਪਹਿਲਾਂ ਤਾਂ ਬੁੜੀਆਂ ਬਾਹਰ ਅੰਦਰ ਜਾਂਦੀਆਂ ਹੁੰਦੀਆਂ ਖੇਤ ਬੰਨੇ, ਹੁਣ ਖੇਤ ਬੰਨੇ ਦਾ ਤਾਂ ਹੈ ਨਹੀਂ ਭਾਈ, ਸਾਨੂੰ ਆਹ ਘਰੀ ਹੈ ਵਿੱਚੇ ਡੰਗਰ ਪਸ਼ੂ ਦਾ ਲਾ ਲੈ ਹੋਰ ਐਂ ਕਰਿਆ ਕਰੋ।
ਚਾਚਾ ਜੀ ਜ਼ਰੂਰੀ ਤਾਂ ਨਹੀਂ ਵੀ ਬੁੜੀਆਂ ਜੇ ਬਾਹਰ ਨਹੀਂ ਜਾਂਦੀਆਂ ਤਾਂ ਉਹਨਾਂ ਨੇ ਘਰੇ ਵੀ ਹੁਣ ਡੰਗਰਾਂ ਨਾਲ ਡੰਗਰ ਹੀ ਹੋਇਆ ਰਹਿਣਾ ਹੈ।
ਤੇ ਚਲੋ ਭਾਈ ਕੰਮਾਂ ਤਾਂ ਰਲ ਮਿਲ ਕੇ ਕਰ ਲਿਆ ਕਰੋ ਕੋਈ।
ਚੱਲ ਕੋਈ ਨਾ ਚਾਚਾ, ਜੇ ਤੂੰ ਕਹੇ ਨਾ ਤਾਂ ਕੋਈ ਨਾ, ਅਸੀਂ ਵੀ ਡੰਗਰ ਸਾਂਭ ਲਿਆ ਕਰਾਂਗੇ।
ਜੇ ਹੋਰ ਹੋਰ ਹੱਲਾ ਲੜਿਆ ਨਾ ਲੜਿਆ ਨਾ ਕਰੋ ਭਾਈ, ਕੋਈ ਗੱਲ ਨਹੀਂ, ਰਲ ਕੇ ਰਿਹਾ ਕਰੋ।
ਓਏ ਚਾਚਾ ਕਿਉਂ ਤੂੰ ਮੱਥਾ ਮਾਰੀ ਜਾਂਦਾ, ਝੋਟੇ ਅੱਗੇ ਬੀਨ ਵਜਾਉਣ ਦਾ ਕੀ ਫਾਇਦਾ ਹੈਗਾ?
ਹਾਂ।
ਹਾਂ, ਝੋਟੇ ਕੇ ਬੀੜ ਵਜਾਉਂਦਾ, ਕਹਿੰਦਾ ਕੀ ਫਾਇਦਾ। ਅੱਛਾ, ਮੈਂ ਤੈਨੂੰ ਝੋਟਾ ਦਿਸਦੀ ਆ ਤੇ ਚਾਚਾ ਤੈਨੂੰ ਸਪੇਰਾ ਦਿਸਦਾ।
ਆ ਦੇਖ ਲੈ ਚਾਚਾ, ਇਹ ਤੇਰੇ ਸਾਹਮਣੇ ਨਹੀਂ ਚੁੱਪ ਹੁੰਦੀ ਹੈਗੀ, ਅੱਗੇ ਪਿੱਛੇ ਤਾਂ ਇਹੋ ਜਿਹੇ ਰੰਗ ਲਾਉਂਦੀ ਹੋਊਗੀ, ਤੈਨੂੰ ਪਤਾ ਹੀ ਆ ਫਿਰ।
ਬਸ ਚਲੋ ਮੈਂ ਤਾਂ ਭਾਈ ਦੋਵਾਂ ਨੂੰ ਕਹਿਣਾ ਸਾਨੂੰ ਵੀ ਲੜਿਆ ਨਾ ਕਰੋ, ਕਿਉਂ ਕਲੇਸ਼ ਮਾੜਾ ਹੁੰਦਾ ਹੈ, ਕਲੇਸ਼ ਦਾ ਮੂੰਹ ਕਾਲਾ ਹੈ ਵੀਰ।
ਚਾਚੇ ਨੂੰ ਕਿਹੜਾ ਪਤਾ ਨਹੀਂ।
ਕੱਲ ਨੂੰ ਆਇਆ ਲੜ ਕੇ ਇਹ ਕਿਸੇ ਪਾਸੇ ਵਗ ਗਿਆ, ਫੇਰ ਭਾਲਦੀ ਫਿਰੇਂਗੀ ਸਰੀਏ।
ਉਹ
ਜੇ ਇਹਨੇ ਕੁਛ ਕਰ ਲਿਆ ਫੇਰ ਤੂੰ ਦੱਸ ਫੇਰ ਕੀ ਕਰੇਂਗਾ?
ਉਹ
ਤੇਰੀ ਰਿਸ਼ਤਾ ਮਸਾਂ ਹੋਇਆ ਤੈਨੂੰ।
ਉਹ ਮੈਂ ਕਿੱਥੇ ਜਾਣਾ
ਚਾਚਾ,
ਹਾਂ,
ਚਾਚਾ, ਚੰਗਾ ਫਿਰ।
ਇਹ ਕਿੱਥੇ ਜਾਣ ਵਾਲੇ ਨੇ ਰੁੱਸ ਕੇ? ਇਹਦਾ ਮੇਰੀ ਜਾਨ ਨੂੰ ਪਿੱਪਲ ਲੱਗ ਗਏ, ਇਹ ਕਿੱਥੇ ਜਾਂਦੇ ਨੇ ਰੁੱਸ ਕੇ?
ਨਹੀਂ ਨਹੀਂ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ ਭਾਈ, ਸਮਾਈ ਨਾ ਰਿਹਾ ਕਰੋ, ਲੜਿਆ ਨਾ ਕਰੋ, ਲੜਾਈ ਮਾੜਾ।
ਚਾਚਾ, ਮੈਂ ਤਾਂ ਨਾ ਕਲਪੀ ਪਈ ਆ ਇਸ ਘਰ ਦੇ ਵਿੱਚ, ਜਮਾ ਇਹਨਾਂ ਨੇ ਮੈਨੂੰ ਸੂਲੀ ਤੇ ਚੜਾ ਰੱਖਿਆ।
ਚਲੋ ਕੋਈ ਨਹੀਂ, ਇਹਨੂੰ ਵੀ ਸਮਝਾਵਾਂਗੇ, ਤੂੰ ਵੀ ਸਿਆਣੀ ਬਣ ਕੇ ਰਹਿ ਭਾਈ, ਲੜਾਈ ਮਾੜੀ ਹੈ, ਲੜਿਆ ਨਾ ਕਰੋ।
ਚੱਲ ਕੋਈ ਨਾ ਚਾਚਾ।
ਹੋਰ ਭਾਈ ਚੱਲ ਕੋਈ ਨਹੀਂ, ਡੰਗਰ ਪਸ਼ੂ ਦਾ ਮਾੜਾ ਮੋਟਾ ਕਰਿਆ ਕਰ ਤੂੰ ਵੀ ਭਾਈ, ਕੋਈ ਗੱਲ ਨਹੀਂ।
ਦੇਖ ਲੈ ਚਾਚਾ, ਮੈਂ ਤਾਂ ਕਿਹਾ ਸਮਝਾਊਗਾ ਚਾਚਾ, ਚਾਚਾ ਉਦੋਂ ਲੈ ਕਹਿੰਦਾ ਜੇ ਬੁੜੀਆਂ ਬਾਹਰ ਨਹੀਂ ਜਾਂਦੀਆਂ ਤਾਂ ਭਾਈ ਡੰਗਰ ਪਸ਼ੂ ਸਾਂਭਦੀਆਂ ਨੇ। ਹੱਦ ਹੋ ਗਈ, ਚਾਚਾ ਲਾ ਹੋਰ ਬਲਦੀ ਤੇ ਤੇਲ ਪਾ ਗਿਆ।
ਸੜਾ ਸੜਾ ਅੱਖ ਤੋਂ ਲੋਕੋ ਸੜੇ ਬੰਦੇ।
ਆਈ ਸੱਟ ਦੇਣਗੇ ਉੱਤੇ ਬੰਨ ਦੇਣਗੇ ਮੈਂ ਸਾਨੂੰ।
ਕਮਾਲ ਹੋ ਗਈ ਭਾਬੀ।
ਹਾਏ ਵੇ, ਮਰਨੇ ਡਰਾਈ ਦਿੱਤਾ ਸੀ, ਮਾਰਨੇ ਤੇਰੇ ਕਹੀ ਸਿਰ ਚ।
ਮੈਂ ਤਾਂ ਤੈਨੂੰ ਓਹੋ, ਮੈਂ ਤਾਂ ਤੈਨੂੰ ਦੇਖ ਕੇ ਹੈਰਾਨ ਆ ਵੀ ਤੂੰ ਉਹ ਵੀ ਅੱਜ ਗੋਹਾ ਉਹ ਤਾਂ ਛੱਡਦਾ ਤਾਂ ਤੂੰ ਹੀ ਤੀ।
ਅੱਗੇ ਕੌਣ ਸਿੱਟਦਾ ਵੇ?
ਮੈਂ ਕਿਹਾ ਫਿਰ ਅੱਜ ਕਿਵੇਂ ਔਖੀ ਜੀ ਹੋ ਕੇ ਲੱਗ ਰਿਹਾ, ਇਹ ਹੈਰਾਨੀਜਨਕ ਗੱਲ ਤੀ।
ਭਾਗ ਜਾ, ਮੈਨੂੰ ਗੁੱਸਾ ਬਹੁਤ ਚੜ ਰਿਹਾ।
ਕਿਵੇਂ ਤੂੰ ਐਨ ਭੱਜ ਭੱਜ ਪਈ ਜਾਂਦੇ, ਕਹਿਤਾ ਕਿਸੇ ਨੇ ਕੁਛ ਬੱਠਲ ਵਾਂਗੂ ਚੱਬਾ ਮੂੰਹ ਕਰ ਰੱਖਿਆ, ਕੀ ਗੱਲ ਹੋ ਗਈ?
ਤੇਰੀ ਮਾਂ ਦਾ ਸਿਰ ਹੋ ਗਿਆ ਅੱਜ ਜਿਹਨੇ ਜੰਮ ਕੇ ਇੱਥੇ ਦੋ ਤਿੰਨ ਸੱਟ ਤੇ ਮੇਰੇ ਕਰਮਾਂ ਨੂੰ।
ਉਹ ਲੈ ਦੱਸ ਭਾਬੀ, ਤਾਂ ਹੀ ਤਾਂ ਤੈਨੂੰ ਮੈਂ ਕਹਿਤਾ ਵੀਹ ਵਾਰੀ ਵੀ ਤੂੰ ਮੇਰਾ ਰਿਸ਼ਤਾ ਕਰਾ ਦੇ, ਘਰ 'ਚ ਦੋ ਜਣੀਆਂ ਹੋ ਗਈਆਂ, ਕੰਮ ਸੌਖੇ ਨਿਬੜ ਜਾ ਕਰਨਗੇ। ਦੱਸ ਹੋਰ
ਵੇ ਮੇਰੀ ਗੱਲ ਸੁਣ ਲੈ, ਤੂੰ ਕਿਸੇ ਦੀ ਭਜਾ ਭਜੂ ਕੇ ਲੈ ਆ।
ਸਾਏ ਹੋਏ,
ਹੋਰ ਮੈਂ ਕਿਹੜੀ ਪਸਾਵਾਂ ਲਿਆ ਕੇ ਜਾਣ ਬੁੱਝ ਕੇ ਮੈਂ ਛਿੱਤਰ ਕਿਹਦੇ ਤੋਂ ਖਾਵਾਂ? ਆਪ ਤਾਂ ਫਸੀਆਂ ਮੈਂ, ਹੁਣ ਹੋਰ ਕਿਹਨੂੰ ਇੱਥੇ ਵਿਚਾਰੀ ਨੂੰ ਲਿਆ ਕੇ।
ਉਹ ਭਾਬੀ ਭਜਾਉਣ ਵਾਲਾ ਟੈਲੈਂਟ ਮੇਰੇ 'ਚ ਕਿੱਥੇ? ਜੇ ਤੂੰ ਹੈਗਾ ਕੋਈ ਮੈਂ ਤਾਂ ਭਾਵੇਂ ਸੈਕਿੰਡ ਹੈਂਡ ਲਿਆ ਦੇ, ਉਹੀ ਚੱਲੂ, ਮੈਂ ਸੌਖਾ ਨਿਬੜ ਜੂ ਤੇਰਾ ਕੰਮ ਆ। ਮੈਂ ਤਾਂ ਤੇਰਾ ਭਲਾ ਸੋਚਦਾ। ਦੱਸ
ਇੱਕ ਤਾਂ ਵਿਚਾਰੀ ਸੈਕਿੰਡ ਹੈਂਡ ਹੋਵੇ, ਇੱਕ ਇੱਥੇ ਆ ਕੇ ਫਸ ਜੇ, ਹੈ ਪਾਪ ਕੌਣ ਲਊਗਾ? ਮੈਂ
ਲੈ ਦੱਸ, ਫਸਲ ਨੂੰ ਰੇ ਬਹੁਤ ਸਾਡੇ ਨੱਬੇ ਡੰਗਰਾਂ ਦਾ ਲਾਣਾ ਹੈਗਾ, ਡੂੜ ਤਾਂ ਕੱਟੀ ਆ, ਕੀ ਇਹ ਕੰਮ ਕਰਨਾ ਔਖਾ ਹੈ ਦੱਸ?
ਹੂੰ ਅੱਛਾ, ਉਹ ਤੁਹਾਡੇ ਕੰਮ ਕਰਨ ਨੂੰ ਆਊਗੀ, ਮੈਂ ਤਾਂ ਅੱਗੇ ਕਰਦੀ ਕਰਦੀ ਆ, ਤੁਹਾਡੇ ਹੱਥ ਟੁੱਟੇ ਹੋਏ ਨੇ, ਤੁਸੀਂ ਨਹੀਂ ਕਰ ਸਕਦੇ।
ਓਏ ਕੰਮ ਭਾਬੀ ਸਾਰਿਆਂ ਨੂੰ ਕਰਨੇ ਪੈਂਦੇ ਨੇ, ਹੁਣ ਮੱਝੇ ਤੇ ਰੋਟੀ ਕਿਹੜਾ ਖਵਾਉਂਦਾ ਲਿਆ ਕੇ ਦੱਸ?
ਵੇ ਜਾ, ਭੱਗ ਜਾ, ਤੁਸੀਂ ਜੋ ਖਾਣ ਵਾਲੇ ਮੰਜਿਆਂ ਤੇ ਰੋਟੀ, ਭੱਗ ਜਾ, ਨਿਕਲ ਜਾ, ਨਿਕਲ ਜਾ।
ਹਾਂ, ਤੂੰ ਨਾ ਭਲਾ ਹੁਣ ਨਹੀਂ ਮੇਰਾ ਕੋਈ ਨਹੀਂ।
ਮੰਮਾ ਭੱਗ ਜਾ ਬੰਦਿਆਂ ਵਾਂਗੂ। ਕਿੱਥੇ ਨਾ ਮੇਰਾ ਤਾਂ ਦਿਮਾਗ ਹੱਲੂਗਾ ਲੱਗਦਾ ਮੈਨੂੰ ਤਾਂ ਨਾ ਅੰਮ੍ਰਿਤਸਰ ਪਾਗਲਖਾਨੇ ਹੀ ਜਾਣਾ ਪੈਣਾ ਇੱਕ ਦਿਨ। ਜਿਹੇ ਜੀ ਮੇਰੇ ਨਾਲ ਕਰ ਰੱਖੀ ਇਹਨਾਂ ਨੇ। ਹੈ ਨਹੀਂ ਕਿਸੇ ਨੇ ਭਾਨੀ ਵੀ ਨਹੀਂ ਮਾਰੀ ਇਹਨਾਂ ਦਾ ਰਿਸ਼ਤਾ ਹੋਣ ਲੱਗਿਆ ਵੀ ਭਾਈ ਕੁੜੀ ਨਾ ਫਸਾਓ, ਨਾ ਫਸਾਓ ਕੁੜੀ। ਕਿੱਥੇ ਛੜਿਆਂ ਦੇ ਟੱਬਰ 'ਚ ਫਸਾ ਕੇ ਰੱਖਤੀ ਮੈਂ।
ਹੁਣ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ। ਦੱਸ ਲੈ ਵੇ ਸਲਾਬਿਆ ਹੋਇਆ, ਹੁਣ ਤਾਂ ਅੰਦਰ ਆ ਕੇ ਪੈ ਗਿਆ।
ਓਏ ਓਏ, ਦੋ ਮਿੰਟ ਸੌਂ ਤਾਂ ਲੈਣ ਦੇ ਚੈਨ ਨਾਲ। ਕਹਿੰਦੀ ਅੰਦਰ ਆ।
ਮੇਰਾ ਚੈਨ ਚੁਣ ਹਰਾਮ ਕਰਕੇ ਤੁਸੀਂ ਆਪ ਤਾਂ ਸਮੋ ਚੈਨ ਨਾਲ। ਕਿਉਂ ਮੇਰਾ ਦਿਮਾਗ ਖਰਾਬ ਕੀਤਾ? ਕਰ ਲੋ ਮਾੜਾ ਮੋਟਾ ਕੰਮ ਕੋਈ, ਮੈਂ ਕਿੱਧਰ ਕਿੱਧਰ ਹੋਵਾਂਗੀ।
ਓਏ ਕੰਮ ਤਾਂ ਮੈਂ ਤੁਹਾਨੂੰ ਦੇਖ ਲਿਆ ਤੇਰੇ ਸਾਹਮਣੇ ਸੰਨੀ ਰਲਾ ਕੇ ਅੰਦਰ ਆਏਗਾ, ਦੁਖੀ ਹੁੰਦਾ। ਤੂੰ ਕੋਈ ਚਾਹ ਦੀ ਘੁੱਟ ਤਾਂ ਦੇ ਦੇ। ਮੇਰੇ
ਮੈਂ ਤਾਂ ਆਖਿਆ ਕਿਤੇ ਤੂੰ ਬਾਹਰ ਨਿਕਲ ਗਿਆ, ਤੂੰ ਤਾਂ ਅੰਦਰ ਪਿਆ ਆਰਾਮ ਨਾਲ। ਵੀ ਤੂੰ ਉਦੋਂ ਦੇ ਮੈਨੂੰ ਕਹਿ ਦੇ ਵੀ ਚਾਹ ਪਿਆ ਦੇ ਮੈਨੂੰ।
ਮੇਰਾ ਤਾਂ ਸਿਰ ਦਰਦ ਹੋਈ ਜਾਂਦਾ ਹੈ।
ਸਿਰ ਦਰਦ ਹੋ ਰਿਹਾ ਤੇਰਾ।
ਨਾਲੇ ਤੂੰ ਮੇਰੇ ਤੋਂ ਕਰਵਾਉਣਾ ਕੀ ਹੈ?
ਹਾਏ ਹਾਏ ਵੇ ਰੱਬਾ, ਜੇ ਤੂੰ ਕਿਤੇ ਮੈਨੂੰ ਉਦੋਂ ਕਹਿ ਦਿੰਦਾ ਨਾ ਵਿਆਹ ਕਰਾਉਣ ਮੇਰੀ ਵੀ ਮੈਂ ਤੇਰੇ ਤੋਂ ਕੀ ਕਰਵਾਉਣਾ, ਭਾਈ ਰਹਿ ਤੂੰ ਇੱਥੇ।
ਓਏ ਉਵੇਂ ਨਹੀਂ, ਮੈਂ ਕਹਿੰਦਾ ਜੇ ਕੋਈ ਕੰਮ ਕਰ ਦੋ ਢੱਠੇ ਹੋਰ ਫਿਰਦੇ ਨੇ ਉਹਨਾਂ ਨੂੰ ਕਹਿ ਦਿਆ ਕਰ।
ਤੇ ਉਹ ਵੀ ਢੱਠੇ ਤੇਰੇ ਵਰਗੇ ਨੇ, ਉਹ ਕਿਹੜਾ ਕੰਮ ਦੇ ਨੇੜੇ ਲੱਗਦੇ ਨੇ। ਇੱਕ ਉਹ ਉਹ ਚੁਟਕਿਆ ਵਜਾਉਂਦਾ ਫਿਰਦਾ, ਉਹ ਨੱਚਦਾ ਟੱਪਦਾ ਫਿਰਦਾ, ਇੱਕ ਉਹ ਢਿੱਡ ਜਲਮ ਬਾਹਰ ਤੁਰ ਪੈਂਦਾ ਹੈਗਾ। ਉਹਨਾਂ ਨੂੰ ਕੀ ਲੋੜ ਕੰਮ ਕਰਨ ਦੀ?
ਕੰਮ ਕਰਨ ਦੀ ਕਹਿੰਦੀ ਕੀ ਲੋੜ ਹੈ, ਜੇ ਤੂੰ ਕਿਸੇ ਤਰੀਕੇ ਜੋਗੀ ਹੋਏ ਨਾ ਕਹਿ ਕੇ ਬੰਦਾ ਕਰਵਾ ਲੈਂਦਾ ਹੈਗਾ।
ਤਰੀਕਾ ਕਿਵੇਂ ਦਾ ਵਰਤਾਂ ਦੱਸੀ ਮੈਨੂੰ।
ਤਰੀਕਾ ਕਿਵੇਂ ਦਾ ਵਰਤਾ, ਜਵਾਕ ਨੂੰ ਉਹਨਾਂ ਨੂੰ ਕਹਿ ਦਿਆ ਕਰ, ਬੰਦਾ ਸਮਝਾ ਦਿੰਦਾ ਹੈ।
ਚੰਗੇ ਜਵਾਕ ਨੇ।
ਹੁਣ ਜੇ ਮੈਂ ਬੋਲੂੰਗਾ ਫਿਰ ਕਹੇਂਗੀ ਜਵਾਕਾਂ ਨੂੰ ਝਿੜਕਦਾ ਤੂੰ।
ਹੈਂ ਦੱਸ ਲੈ। ਹਾਂ ਸੱਠਾਂ ਸਾਲਾਂ ਦਾ ਤੂੰ ਹੋਇਆ ਪਿਆ, ਪਚਵੰਜਾ ਪਚਵੰਜਾ ਪੰਜਾਹ ਪੰਜਾਹ ਸਾਲ ਦੇ ਉਹ ਹੋਏ ਪਏ ਨੇ, ਅਜੇ ਤੁਸੀਂ ਜਵਾਕ ਹੋ। ਹੈ ਨਾ ਤੁਹਾਨੂੰ ਟਾਈਮ ਨਾਲ ਕਿਸੇ ਨੇ ਵਿਆਹਿਆ ਤੇ ਨਾ ਤੁਹਾਡੇ ਟਾਈਮ ਨਾਲ ਘਰ ਚੱਜ ਨਾਲ ਵਸੇ ਕਿਸੇ ਦੇ।
ਤੂੰ ਸੋਲਾਂ ਸਾਲਾਂ ਦੀ ਐ, ਚੱਲ ਇਹ ਤਾਂ ਸੱਤਰ ਸੱਤਰ ਦੇ ਹੋਣੇ, ਮੇਰੇ ਸਾਲੇ ਦੀ ਭੌਂਕਣ ਲੱਗ ਜੂਗੀ।
ਸੋਲਾਂ ਸਾਲਾਂ ਦੇ, ਹਾਂ ਫਿਰ ਤੁਹਾਡੇ ਤੁਹਾਡੇ ਨਾਲ ਤਾਂ ਛੋਟੀ ਹੀ ਆ।
ਫੇਰ ਕਹਿੰਦੀ ਹੁਣ ਦੇਖ ਆਂਦੇ ਨਾਲ ਕਲੇਸ਼ ਕਰ ਲਿਆ, ਮੈਂ ਅੰਦਰ ਵੜ ਗਿਆ, ਹੁਣ ਮੈਨੂੰ ਇੱਥੋਂ ਭਜਾਏਂਗੀ ਤੂੰ।
ਭੱਜ ਜਾ।
ਐਵੇਂ ਅੱਕਿਆ ਫਾਇ ਲੈ ਲੂੰਗਾ ਮੈਂ ਕਿਸੇ ਦਿਨ।
ਹਾਂ ਫਾਹਾ ਮੈਨੂੰ ਲੱਗਦੀ ਤੇਰੇ ਨਾਲ ਫਾਹਾ ਲੈ ਲੂਗਾ। ਤੂੰ ਕਿੱਥੇ ਫਾਹਾ ਲੈ ਲੇਗਾ? ਮੇਰਾ ਹਾਲ ਹੋਇਆ ਪਿਆ ਫਾਹਾ ਲੈਣ ਵਾਲਾ ਤਾਂ। ਹਾਏ ਹਾਏ
ਭਾਬੀ।
ਵੇ ਹਾਂ ਵੇ।
ਹਾਂ ਬੇ ਦੀ ਲੱਗਦੀ, ਉੱਥੇ ਮੇਰੇ ਕੱਪੜੇ ਨਹੀਂ ਧੋਤੇ।
ਹਾਏ ਹਾਏ ਮੈਂ
ਮੈਂ ਹੁਣ ਕਾਲਜ 'ਚ ਕੀ ਪਾ ਕੇ ਜਾਊਂ ਦੱਸ? ਹੋਰ ਹੁਣ ਜਿਹੜਾ ਆਪਦਾ ਤਾਂ ਮੂੰਹ ਮੱਥਾ ਨਹੀਂ ਸਮਾਰਦੀ ਤਾਂ ਉਹਦਾ ਵੀ ਨਹੀਂ ਸਮਾਰਿਆ।
ਮਰਨਿਆ।
ਹਾਂ ਖਾ ਲੈ ਇਹਨੂੰ ਐਂ ਸੁੱਕੇ ਨੂੰ ਐ।
ਮੈਂ ਮੂੰਹ ਤੇ ਆਟਾ ਲੱਗ ਗਿਆ।
ਕਾਹਨੂੰ ਲੱਗਾ? ਤੂੰ ਮੈਨੂੰ ਕੱਪੜੇ ਕਿਉਂ ਨਹੀਂ ਧੋਤੇ ਮੇਰੇ?
ਨਾ ਤੇਰੇ ਟੁੱਟੇ ਨੇ, ਇੰਨਾ ਕੁ ਤਾਂ ਕਰ ਲੈ ਕੰਮ।
ਨਾ ਪ੍ਰੈਸ ਕਰੀ ਉਹਨਾਂ ਤੇ ਦੱਸ ਵੀ ਜਿਹੜੇ ਦੋ ਧੋ ਰੱਖੇ ਨੇ।
ਤੂੰ ਐਂ ਕਰ ਮੇਰੀ
ਕਾਲਜ 'ਚ ਮੈਂ ਜਾ ਕੇ ਕੱਛੇ 'ਚ ਜਾਊਂ ਤੜਕੀ ਨੂੰ ਹੁਣ ਮੈਂ।
ਕੱਛਿਆਂ ਨੂੰ ਕੀ ਹੈ, ਮੁੰਡੇ ਜਾਂਦੇ ਨੇ, ਕੈਪਰੀ ਪਾ ਜਾ ਕੋਈ।
ਹਾਂ ਕੈਪਰੀ ਪਾ ਜਾ, ਉੱਥੇ ਗਰਾਊਂਡ ਹੈ ਨਾ ਵੀ ਵੀ ਕੈਪਰੀ ਪਾਉਣ ਨੂੰ।
ਮੈਂ ਤਾਂ ਮੱਖੀਆਂ ਨੇ ਤੂੰ ਤਾਂ ਦੁਖੀ ਕਰ ਲਿਆ। ਮੈਂ ਤਾਂ ਲਿਆ ਕੇ ਕਾਲਾ ਹਿੱਕ।
ਮੈਂ ਦੁਖੀ ਕਰ ਲਿਆ ਤੂੰ ਤਾਂ ਨਾ ਕਿਸੇ ਕੰਮ ਦੀ ਨਹੀਂ।
ਹਾਂ, ਕੰਮ ਬਣਦਾ ਨਹੀਂ ਕੋਈ।
ਤੁਸੀਂ ਨਾ ਮੇਰੇ ਗੱਲ ਸੁਣ ਹੋਇਆ।
ਹਾਂ, ਹੁਣ ਕੀ ਰਹਿ ਗਿਆ?
ਹੁਣ ਜਿਹੜੀਆਂ ਤੁਹਾਨੂੰ ਰੋਟੀਆਂ ਦੋ ਦੋ ਮਿਲਦੀਆਂ ਨੇ ਨਾ, ਤੁਸੀਂ ਇਦੋਂ ਵੀ ਜਾਓਗੇ, ਠੀਕ ਹੈ?
ਹਾਂ, ਇਦੋਂ ਵੀ ਜਾਓਗੇ ਨਾਲ।
ਆ ਕੱਪੜੇ ਧੋਤੇ ਮਿਲਦੇ ਨੇ, ਇਦੋਂ ਵੀ ਜਾਓਗੇ। ਕੁਛ ਨਹੀਂ ਮਿਲਣਾ ਤੁਹਾਨੂੰ, ਭੁੱਖੇ ਮਰੋਗੇ ਭੁੱਖੇ।
ਆਹੋ, ਉਹ ਭੁੱਖੇ ਨੂੰ ਵੀ ਨਹੀਂ ਪੰਜ ਲੱਖ ਰੁਪਏ ਲਾ ਕੇ ਲਿਆਂਦਾ ਸੀ ਤੈਨੂੰ ਵਿਆਹ ਤੇ, ਵਿਆਹ ਕਰਾਇਆ ਸੀ ਤੇ ਤੇਰੇ ਨਾਲ ਪੰਜ ਲੱਖ ਲੱਗਾ ਸੀ ਸਾਡਾ, ਤੇਰਾ ਕੰਮ ਤੂੰ ਪੰਜਾਹ ਰੁਪਏ ਨਹੀਂ ਕਰਦੀ।
ਕਾਹਦੇ ਤੇ ਪੰਜ ਲੱਖ ਲਾਇਆ ਵੇ? ਤੂੰ ਕਾਹਦੇ ਤੇ ਲਾ ਲਿਆ ਸੀ ਪੰਜ ਲੱਖ? ਪੰਜ ਲੱਖ ਜੋਗੇ ਹੈਗੇ ਹੋ ਤੁਸੀਂ? ਤਿੰਨੇ ਵਿਕ ਕੇ ਵੀ ਪੰਜ ਲੱਖ ਨਹੀਂ ਮਿਲਣਾ ਤੁਹਾਡਾ।
ਪੰਜ ਸੌ ਬੰਦਾ ਲੈ ਕੇ ਗਏ ਸੀ ਨਾ ਉਹਰੇ ਪਾਰਟੀ ਕਰੀ ਦੀ ਘਰੇ ਜਿਹੜੀ, ਉਹਨਾਂ ਨੂੰ ਹੀ ਖਵਾਉਣਾ ਸੌਖਾ ਪਿਆ। ਦੱਸ, ਤੂੰ ਕੰਮ ਕਰ ਲੈ, ਕੰਮ ਕਰਕੇ ਨਾ ਮੇਰੇ ਕੱਪੜੇ ਜੇ ਧੋ ਦੀ ਨਾਲੇ ਤੇ ਪ੍ਰੈਸ ਕਰਦੀ।
ਉਹ ਤੇਰੇ ਸਾਲੇ ਨੰਗ ਨਾ ਨੰਗ ਮਲੰਗ ਕਿਸੇ ਥਾਂ ਦੇ, ਮਾਰਨਾ ਦਾ ਸਿਰ ਚਾਟਾ।
ਹਾਂ।
ਕੰਜਰ ਨੇ ਮੂੰਹ ਮੇਰਾ ਲਬੜਿਆ ਟਾਟੇ ਨਾਲ। ਜੱਪ ਖਾਨਾ ਭਾਈ ਮਾਰਿਆ ਕੰਜਰ ਲਾਣੇ ਨੇ। ਆ ਗੱਡ ਖੰਨਾ ਪਤਾ ਨਹੀਂ ਕਿਹਦਾ ਖੜਾ ਨਾ, ਸਾਡੇ ਗੇਟ 'ਚ ਖੜਾਉਣੀ ਆਉਂਦੀ ਹੈ ਗੱਡੀ ਕਿਸੇ ਨੂੰ। ਜੇ ਗੱਡੀਆਂ ਲੈਣ ਦਾ ਦਾਮ ਹੈ ਤੇ ਖੜਾਉਣ ਦਾ ਵੀ ਰੱਖਣ ਆਪਣੇ ਵਿਹੜਿਆਂ 'ਚ। ਇਹਨੂੰ ਵੀ ਪਤਾ ਨਹੀਂ ਰੋਟੀ ਪਾਣੀ ਪਾਇਆ ਕਿਸੇ ਨੇ ਕਿ ਨਹੀਂ। ਲੈ, ਇਹ ਤਾਂ ਬਾਹਰ ਗਿਆ ਸੀ ਪਹਿਲੇ ਬੈਠਾ ਆ ਕੇ, ਪਾਣੀ ਨਹੀਂ ਪਿਆਇਆ ਹੋਣਾ ਮੈਂ ਸਾਨੂੰ, ਬਹਿ ਗਿਆ ਆ ਕੇ ਪਰ। ਹਾਏ ਹਾਏ।
ਆ ਗਈ ਕੋਲੇ ਕੱਛ ਕੇ ਤੂੰ?
ਅੱਛਾ, ਆ ਤੁਸੀਂ ਸਾਰਾ ਦਿਨ ਬਾਹਰ ਨਿਕਲੇ ਰਹਿੰਦੇ ਹੋ, ਮੈਂ ਦੋ ਘੜੀਆਂ ਜਾ ਕੇ ਬਹਿ ਗਈ ਚਾਚੀ ਕੋਲੇ ਤਾਂ ਹੁਣ ਆ ਕੌਲੇ ਕੱਛਣ ਹੋ ਗਏ।
ਨਾ ਬਾਹਰ ਨੂੰ ਮੈਂ ਕਿਤੇ ਕੁੱਤੇ ਭਕਾਈ ਕਰਨ ਜਾਣਾਗਾ, ਕੰਮ ਕਰ ਜਾਣਾਗਾ। ਅੱਜ ਤੈਨੂੰ ਹੋਇਆ ਕੀ ਆ?
ਹੋਰ ਕਿਹੜੇ ਕੰਮ?
ਤੂੰ ਸਵੇਰ ਦਾ ਕਲੇਸ਼ ਮੇਰੇ ਨਾਲ ਕਿਉਂ ਪਾਇਆ ਹੋਇਆਗਾ?
ਮੇਰੀ ਗੱਲ ਸੁਣ, ਮੇਰਾ ਤਾਂ ਨਾ ਜੀ ਅੱਕਿਆ ਪਿਆ ਅੱਜ, ਮੇਰੇ ਜਮੀ ਨਹੀਂ ਮਨ ਲੱਗ ਰਿਹਾ। ਮੇਰੇ ਤਾਂ ਨਾ ਐ ਜਿਹਾ ਜੀ ਕਰਦਾ ਵੀ ਮਰ ਜਾ ਮੈਂ।
ਓ ਜੇ ਤੂੰ ਮਰ ਜੇ ਫੇਰ ਕਾਦੇ ਘਾਟੇ ਨੇ? ਤੂੰ ਮੇਰੇ ਕਿੱਥੇ ਮਗਰੋਂ ਲੈਣੀ ਐ?
ਤੂੰ ਇੰਨਾ ਦੁਖੀ ਹੈ ਮੇਰੇ ਤੋਂ? ਤੁਹਾਨੂੰ ਜਿਹੜੀਆਂ ਦੋ ਦੋ ਰੋਟੀਆਂ ਮਿਲਦੀਆਂ ਨੇ ਨਾ, ਇਹ ਵੀ ਨਹੀਂ ਮਿਲਦੀਆਂ। ਤੇ ਅੱਜ ਤੋਂ ਬਾਅਦ ਆਸ ਵੀ ਨਾ ਰੱਖਿਆ ਜੇ ਮੇਰੇ ਤੋਂ ਵੀ ਤੁਹਾਨੂੰ ਢਿੱਡ ਭਰਨ ਨੂੰ ਮਿਲ ਜਾਏਗਾ ਕੁਛ।
ਓਏ ਤੂੰ ਮਗਰੋਂ ਲੈ, ਮੈਂ ਤਾਂ ਆਪ ਹੀ ਪਕਾ ਕੇ ਖਾ ਲਿਆ ਕਰੂੰਗਾ, ਨਾਲ ਉਹਨਾਂ ਨੂੰ ਖਵਾ ਦਿਆ ਕਰੂੰਗਾ। ਤੇਰੇ ਪਰੌਂਠੇ ਅੱਗੇ ਤਾਂ ਤੂੰ ਮੈਨੂੰ ਬੜੇ ਪਰੌਂਠੇ ਲਾ ਕੇ ਦੇਣੀ ਐ। ਸਵੇਰ ਦਾ ਤਾਂ ਭੁੱਖਾ ਬੈਠਾ ਮੈਂ।
ਖਾ ਕੇ ਦਸ ਦਸ ਮਨ ਸਵੇਰ ਦੇ ਨਿਕਲ ਜਾਂਦੇ ਹੋ ਬਾਹਰ। ਆ ਤਿੰਨ ਵਾਰੀ ਰੋਟੀ ਖਾ ਲਈ, ਹਜੇ ਕਹਿੰਦਾ ਮੈਂ ਭੁੱਖਾ ਮਰਦਾ ਸਵੇਰ ਦਾ। ਇੰਨਾ ਖਾਦਾ ਵੀ ਤੇਰਾ ਪਤਾ ਨਹੀਂ ਕਿੱਥੇ ਜਾਂਦਾ। ਚੂਸੇ ਹੋਏ ਅੰਬ ਦੀ ਗਿਟਕ।
ਮੇਰੀ ਗੱਲ ਸੁਣ ਲੈ, ਤੂੰ ਤਾਂ ਨਹੀਂ ਮਰਦੀ, ਆਹ ਤਾਨੇ ਦੇ ਦੇ ਕੇ ਮੈਨੂੰ ਮਾਰੇਂਗੀ ਤੂੰ।
ਕੋਈ ਨਾ, ਇਹ ਵੀ ਸ਼ੌਕ ਪੂਰਾ ਹੋ ਜਾਏਗਾ ਤੇਰਾ ਮਰਨ ਮਰਾਉਣ ਦਾ।
ਉਹ ਤੂੰ ਮਗਰੋਂ ਲੈ ਯਾਰ, ਮੈਂ ਤਾਂ ਗਿਆਰਾਂ ਕਿਲੋ ਲੱਡੂ ਵੰਡ ਦੂੰਗਾ।
ਜਾ ਖੜਾ ਹੋ, ਜਾ ਲਿਆ ਉੱਠ ਕੇ ਲੱਡੂ।
ਉਹ ਲੈ ਆਉਂਗਾ, ਪਹਿਲੇ ਲੈ ਆਵਾਂ ਮੈਂ ਤੇ ਗਿਆਰਾਂ ਕਿਲੋ ਲੱਡੂ ਵੀ ਖਰਾਬ ਕਰ ਲਾਂ। ਤੈਨੂੰ ਪਤਾ ਇੱਕ ਸੌ ਤੀਹ ਰੁਪਏ ਕਿਲੋ ਨੇ।
ਵਗ ਜਾ ਹੁਣ ਇੱਥੇ ਬਹਿ ਗਿਆ ਫਿਰ ਦੁਬਾਰਾ।
ਲੈ ਜਾਂਦਾ ਚੰਗਾ।
ਡਰਾਮੇ ਕਰਦੀ ਐ, ਪਤਾ ਨਹੀਂ ਕਿਹੜਾ ਮਾੜਾ ਵਕਤ ਸੀ ਜਦੋਂ ਇਹਨੂੰ ਵਿਆਹ ਲਿਆਂਦਾ ਖਰੀਦ ਨੂੰ, ਮੇਰਾ ਪਾਊਡਰ। ਬਹੁਤ ਦੁਖੀ ਹੋ ਗਈ ਯਾਰ।
ਲੈ ਕੰਜਰਾ, ਤੇਰੀ ਰੀਝ ਪੂਰੀ ਕਰ ਦੇਣੀ ਆ।
ਓਏ ਓਏ ਕੀ ਪੀ ਲਿਆ ਤੂੰ? ਓਏ ਓ ਚੱਲ ਖੜੇ, ਓ ਮੇਰਾ ਡਾਕਟਰ ਬੁਲਾ ਲੈਣਾ। ਹਾਏ ਰੱਬਾ ਓਏ, ਆ ਕੀ ਹੋ ਗਿਆ?
ਆ ਕੀ ਹੋ ਗਿਆ? ਹਾਏ ਭਾਬੀ,
ਪਤਾ ਨਹੀਂ ਚਾਚੀ ਕੀ ਕਰ ਲਿਆ ਇਹਨੇ।
ਭਾਬੀ, ਭਾਬੀ ਕੀ ਕਰ ਲਿਆ? ਭਾਬੀ ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਬਾਈ? ਕੀ ਕਰ ਲਿਆ ਨੇ?
ਓਏ ਬਾਈ ਪਤਾ ਨਹੀਂ ਕੀ ਹੋ ਗਿਆ ਓਏ,
ਕੀ ਕਰ ਲਿਆ ਬਾਈ? ਸਾਡਾ ਘਰ ਪੱਟਿਆ ਗਿਆ,
ਡਾਕਟਰ ਨੂੰ ਸੱਦ ਲਓ। ਵੇ ਮੁੰਡਿਆ,
ਸਾਡਾ ਘਰ ਪੱਟਿਆ ਗਿਆ।
ਕੋਈ ਸਾਹ ਹੈਗਾ ਕਿ
ਡਾਕਟਰ ਨੂੰ ਕਾਹਦਾ ਸੱਦੇਗੀ?
ਓ ਭਗਵਾਨ ਨੇ ਉੱਠ ਗਿਆ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀ।
ਸਾਡਾ ਘਰ ਪੱਟਿਆ ਗਿਆ ਓਏ।
ਹਾਏ
ਮਜ਼ਾਕ ਕਰਦਾ ਸੀ?
ਸੱਚੀ ਤੂੰ ਠੀਕ ਹੈ?
ਮੈਂ ਵੀ ਤੇਰੇ ਨਾਲ ਮਜ਼ਾਕ ਹੀ ਕੀਤਾ ਸੀ।
ਹਾਏ ਹਾਏ,
ਉਹ ਕਿਵੇਂ ਦਾ ਮਜ਼ਾਕ ਸੀ ਕਮਲੀਏ?
ਭਾਬੀ ਮੇਰੀ, ਹਾਏ ਹਾਏ, ਮੇਰੇ ਤੇ ਜਾਨ ਨਿਕਲ ਗਈ ਸੀ, ਮੈਂ ਕਿਹਾ ਮੇਰੀ ਭਾਬੀ ਮਰ ਗਈ ਕਿਤੇ। ਹਾਏ ਹਾਏ, ਸ਼ੁਕਰ ਹੈ ਵਾਹਿਗੁਰੂ ਦਾ, ਸ਼ੁਕਰ ਹੈ, ਸ਼ੁਕਰ ਹੈ।
ਭਾਈ ਮੇਰੀ ਸੁਣ ਲੈ, ਹੱਥ ਬੰਨੇ। ਤੁਹਾਡਾ ਸਾਰਾ ਕੁੱਤ ਕਲੇਸ਼ ਅਸੀਂ ਜਰ ਲੈਨੇ ਆ, ਆਹ ਕੁਝ ਨਹੀਂ ਜਰਿਆ ਜਾਂਦਾ ਸਾਤੋਂ। ਨਹੀਂ ਸਾਡੇ ਤਾਂ ਪੈਰਾਂ ਦੀ ਮਿੱਟੀ ਕਰਤੀ ਤੈਂ।
ਓਏ ਮੇਰੀ ਤਾਂ ਜਾਨ ਕੱਢਦੀ ਸੀ ਤੂੰ।
ਤੈਨੂੰ ਕੀ ਲੋੜ ਪਈ ਸੀ ਕੁੜੇ ਇਹੋ ਜਿਹਾ ਨਾਟਕ ਕਰਨ ਦੀ?
ਮੈਂ ਤਾਂ ਸੋਚਿਆ ਮਾਸੀ ਸਾਡਾ ਘਰ ਪੱਟਿਆ ਗਿਆ ਕਿਤੇ, ਇਹਦਾ ਬਚ ਗਿਆ।
ਅੱਛਾ, ਹੁਣ ਪਤਾ ਲੱਗਿਆ ਵੀ ਜਨਾਨੀ ਬਿਨਾ ਘਰ ਪੱਟਿਆ ਜਾਂਦਾ ਹੈ। ਤੇ ਜਨਾਨੀ ਦੀ ਅਹਿਮੀਅਤ ਦਾ ਪਤਾ ਲੱਗਿਆ ਵੀ ਕੀ ਹੈ। ਜਨਾਨੀ ਬਿਨਾ ਘਰ ਨਹੀਂ ਵਸਦਾ।
ਚੱਲ ਮੈਨੂੰ ਮਾਫ ਕਰ ਦੇ ਹਰਮਨ, ਮੈਂ ਤਾਂ ਤੈਨੂੰ ਮਜ਼ਾਕ ਕਰਦਾ ਹੁੰਦਾ ਸੀ।
ਤੁਸੀਂ ਤਿੰਨਾਂ ਜਣਿਆਂ ਨੇ ਨਾ ਰਲ ਕੇ ਮੈਨੂੰ ਤੰਗ ਕਰ ਮਾਰਿਆ।
ਮੈਂ ਕਹਿੰਨੀ ਆ ਪੁੱਤ, ਆ ਤੁਹਾਡੇ ਕੰਜਰ ਕਿੱਤੇ ਨੇ ਨਾ ਸਾਨੂੰ ਤਪਾ ਰੱਖਿਆ। ਤੁਹਾਡਾ ਰੋਜ਼ ਦਾ ਕਲੇਸ਼ ਹੈ। ਇੱਕ ਡੰਗ ਦੀ ਰੋਟੀ ਕਦੇ ਖਾਧੀ ਤੁਸੀਂ ਹੱਸ ਕੇ?
ਕੋਈ ਗੱਲ ਨਹੀਂ ਮਾਸੀ, ਅੱਜ ਤੋਂ ਬਾਅਦ ਤੁਹਾਨੂੰ ਸਾਡਾ ਕਦੇ ਲਾਂਭਾ ਨਹੀਂ ਆਉਂਦਾ ਹੈਗਾ।
ਇੱਕ ਗੱਲ ਹੋਰ ਆ ਭਾਈ, ਆ ਕਲੇਸ਼ ਦਾ ਮੂੰਹ ਤਾਂ ਕਾਲਾ ਹੀ ਹੁੰਦਾ ਹੈ। ਜਿਹੜੇ ਘਰੇ ਕਲੇਸ਼ ਹੁੰਦਾ ਉਹ ਘਰੇ ਵਾਧਾ ਨਹੀਂ ਹੁੰਦਾ ਕਦੇ।
ਨਾਲੇ ਚਾਚੀ
ਮਾਫ ਕਰ ਦੇ ਭਾਬੀ, ਗਲਤੀ ਹੋ ਗਈ ਕੋਈ ਗੱਲ ਸਾਡੇ ਤੋਂ।
ਹਾਂ, ਮਜ਼ਾਕ ਹੀ ਕੀਤਾ।
ਅੱਜ ਤੋਂ ਬਾਅਦ
ਜੇ ਮੈਂ ਕਦੇ ਸੱਚੀ ਕੁਝ ਖਾ ਕੇ ਮਰ ਗਈ ਨਾ, ਪਤਾ ਫੇਰ ਲੱਗੂਗਾ।
ਨਾ ਨਾ ਭਾਬੀ, ਐ ਨਾ ਕਹਿ, ਆਪਣਾ ਘਰ ਪੱਟਿਆ ਜਾਊਗਾ।
ਚੱਲ ਕੋਈ ਨਾ ਭਾਈ, ਹੁਣ ਅੱਗੇ ਤਾਂ ਤੁਸੀਂ ਸੁਧਰ ਜਾਓ। ਕੁੜੇ ਕੁੜੀਏ, ਤੂੰ ਵੀ ਭਾਈ ਇਹੋ ਜਿਹੇ ਕੰਮ ਨਾ ਕਰਿਆ ਕਰ। ਕਈ ਵਾਰੀ ਨਾ ਦਿਲ ਪਤਲਾ ਹੁੰਦਾ, ਕਿਸੇ ਹੋਰ ਦੇ ਦੌਰਾ ਪੈ ਜੂ।
ਚਾਚੀ, ਇਹਨਾਂ ਦੇ ਤਾਂ ਕਿਸੇ ਦੇ ਦੌਰਾ ਨਹੀਂ ਪੈਂਦਾ।
ਕਿਉਂ ਨਹੀਂ ਪੈਂਦਾ ਹਰਮਨ?
ਆ ਮੂੰਹੋਂ ਨਾ ਬੋਲ ਚੱਜਾ ਕੱਢਿਆ ਕਰ, ਉੱਠ ਖੜ, ਖੜੀ ਹੋ ਕੇ ਕੰਮ ਕਰ ਲੈ।
ਮੈਨੂੰ ਤਾਂ ਸਹੁੰ ਤੇਰੀ, ਮੈਂ ਤਾਂ ਮਸਾਂ ਘਰੇ ਆਈ ਤੁਹਾਡੇ।